ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਤੁਸੀਂ ਦੇਖ ਰਹੇ ਹੋ Live Punjabi TV ਤੇ ਗੱਲ ਕਰਾਂਗੇ ਮੌਸਮ ਨੂੰ ਲੈ ਕੇ। ਲਗਾਤਾਰ ਮੌਸਮ ਕਰਵਟ ਲੈਂਦਾ ਨਜ਼ਰ ਆ ਰਿਹਾ ਹੈ। ਆਏ ਦਿਨ ਠੰਡ ਦੇ ਵਿੱਚ ਥੋੜਾ ਥੋੜਾ ਕਰਦੇ ਹੋਏ ਵਾਧਾ ਹੁੰਦਾ ਨਜ਼ਰ ਆ ਰਿਹਾ। ਰਾਤਾਂ ਅਤੇ ਸ਼ਾਮ ਦਾ ਜਿਹੜਾ ਮੌਸਮ ਆ, ਉਹ ਕਾਫੀ ਠੰਡਾ ਮਹਿਸੂਸ ਹੁੰਦਾ। ਦੁਪਹਿਰ ਵੇਲੇ ਨਿਕਲੀ ਧੁੱਪ ਕਰਕੇ ਲੋਕਾਂ ਨੂੰ ਸਰਦੀ ਤੋਂ ਥੋੜੀ ਰਾਹਤ ਜ਼ਰੂਰ ਮਿਲਦੀ ਹੈ। ਤਾਂ ਦੱਸ ਦਈਏ ਕਿ ਆਏ ਦਿਨ 1 ਤੋਂ 2 ਡਿਗਰੀ ਜਿਹੜਾ ਕਿ ਟੈਂਪਰੇਚਰ ਉਹ ਘਟਦਾ ਜਾ ਰਿਹਾ, ਜਿਸ ਕਰਕੇ ਠੰਡ ਦੇ ਵਿੱਚ ਵਾਧਾ ਹੋ ਰਿਹਾ। ਉੱਥੇ ਹੀ ਪਹਾੜੀ ਇਲਾਕਿਆਂ ਦੇ ਵਿੱਚ ਠੰਡ ਵਧਣ ਕਰਕੇ, ਬਰਫ਼ਬਾਰੀ ਪੈਣ ਕਰਕੇ ਤੇ ਠੰਡੀਆਂ ਹਵਾਵਾਂ ਚੱਲਣ ਕਰਕੇ ਇਸ ਦਾ ਅਸਰ ਮੈਦਾਨੀ ਇਲਾਕਿਆਂ ਦੇ ਵਿੱਚ ਨਜ਼ਰ ਆ ਰਿਹਾ। ਪਰ ਉੱਥੇ ਹੀ ਜਿਹੜਾ ਕਿ AQI ਉਹ ਵੀ ਜਿਹੜਾ ਕਿ ਦਰਜ ਕੀਤਾ ਗਿਆ। ਵੱਖ-ਵੱਖ ਤੁਹਾਨੂੰ ਸ਼ਹਿਰਾਂ ਦਾ ਤੁਹਾਨੂੰ ਦੱਸਦੇ ਹਾਂ ਕਿ ਕੀ ਹਾਲ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮੌਸਮ ਹੈ ਉਹ ਕਿਸ ਤਰੀਕੇ ਦਾ ਰਹੇਗਾ ਤੇ ਮੀਂਹ ਪੈਣ ਦੀ ਕੋਈ ਸੰਭਾਵਨਾ ਹੈ ਜਾਂ ਫਿਰ ਨਹੀਂ, ਅਤੇ ਮੌਸਮ ਜਿਹੜਾ ਕਿ ਉਹ ਖੁਸ਼ਕ ਰਹਿਣ ਵਾਲਾ ਜਾਂ ਕਿੱਦਾਂ ਦਾ ਰਹਿਣ ਵਾਲਾ ਆ, ਆਓ ਤੁਹਾਨੂੰ ਦੱਸਦੇ ਹਾਂ ਇਸ ਰਿਪੋਰਟ ਦੇ ਜ਼ਰੀਏ ਤੇ ਤੁਹਾਡੇ ਨਾਲ ਕਰਦੇ ਹਾਂ ਪੂਰੇ ਜਾਣਕਾਰੀ ਮੌਸਮ ਨੂੰ ਲੈ ਕੇ ਸਾਂਝੀ। ਸੋ ਦੱਸ ਦਈਏ ਕਿ ਪੰਜਾਬ ਅਤੇ ਚੰਡੀਗੜ੍ਹ ਦੇ ਵਿੱਚ ਠੰਡ ਹੋਰ ਵੱਧ ਗਈ ਹੈ। ਸਵੇਰੇ ਅਤੇ ਸ਼ਾਮ ਦੇ ਸਮੇਂ ਹਾਲਾਤ ਹੋਰ ਖਰਾਬ ਨੇ, ਧੁੰਦ ਵੀ ਵੱਧ ਰਹੀ ਹੈ। ਪਿਛਲੇ 24 ਘੰਟੇ ਦੇ ਵਿੱਚ ਰਾਜ ਦੇ ਨਿਊਨਤਮ ਤਾਪਮਾਨ ਦੇ ਵਿੱਚ 0.3 ਡਿਗਰੀ ਸੀ ਦੀ ਕਮੀ ਦਰਜ ਕੀਤੀ ਗਈ। ਇਹ ਸਧਾਰਨ ਤਾਪਮਾਨ ਤੋਂ 2.2 ਡਿਗਰੀ ਘੱਟ ਹੈ। ਸਭ ਤੋਂ ਠੰਡਾ ਬਠਿੰਡਾ ਰਿਹਾ, ਜਿੱਥੇ ਨਿਊਨਤਮ ਤਾਪਮਾਨ 4 ਡਿਗਰੀ ਸੀ ਮਾਪਿਆ ਗਿਆ। ਰਾਜ ਦੇ ਸਾਰੇ ਸ਼ਹਿਰਾਂ ਦੀ ਹਵਾ ਵੀ ਪ੍ਰਦੂਸ਼ਿਤ ਹੈ ਤੇ AQI ਤੋਂ ਵੱਧ ਦਰਜ ਕੀਤੀ ਗਈ ਹੈ। ਇਸ ਵੇਲੇ ਮੌਸਮ ਸੁੱਕਾ ਅਤੇ ਆਉਣ ਵਾਲੇ ਹਫ਼ਤੇ ਦੇ ਵਿੱਚ ਵੀ ਜ਼ਿਆਦਾਤਰ ਥਾਵਾਂ ਦੇ ਉੱਤੇ ਮੌਸਮ ਖੁਸ਼ਕ ਰਹੇਗਾ। ਕੁਝ ਥਾਵਾਂ ਤੇ ਹਲਕੀ ਤੋਂ ਮੱਧਮ ਧੁੰਦ ਪੈ ਸਕਦੀ ਹੈ। ਮੌਸਮ ਵਿਭਾਗ ਦੇ ਅਨੁਸਾਰ ਅਗਲੇ 24 ਘੰਟਿਆਂ ਦੇ ਵਿੱਚ ਨਿਊਨਤਮ ਤਾਪਮਾਨ ਦੇ ਵਿੱਚ ਵੱਧ ਬਦਲਾਅ ਨਹੀਂ ਹੋਵੇਗਾ। ਇਸ ਤੋਂ ਬਾਅਦ ਅਗਲੇ 3 ਦਿਨਾਂ ਦੇ ਵਿੱਚ ਤਾਪਮਾਨ ਦੇ ਵਿੱਚ ਲਗਭਗ 2 ਡਿਗਰੀ ਦਾ ਵਾਧਾ ਹੋ ਸਕਦਾ ਹੈ ਅਤੇ ਫਿਰ 2 ਤੋਂ 3 ਡਿਗਰੀ ਦੀ ਕਮੀ ਆ ਸਕਦੀ ਹੈ। ਸਵੇਰੇ 6 ਵਜੇ ਪੰਜਾਬ ਦੇ ਜ਼ਿਆਦਾਤਰ ਸ਼ਹਿਰਾਂ ਦੇ ਵਿੱਚ ਏਅਰ ਕੁਆਲਿਟੀ ਇੰਡੈਕਸ 100 ਤੋਂ ਵੱਧ ਦਰਜ ਕੀਤਾ ਗਿਆ। ਇਸੇ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ 107, ਜਲੰਧਰ 'ਚ 136, ਖੰਨਾ 'ਚ 119, ਲੁਧਿਆਣਾ 136, ਮੰਡੀ ਗੋਬਿੰਦਗੜ੍ਹ 128, ਪਟਿਆਲਾ 146, ਰੂਪਨਗਰ 54। ਇਸੇ ਤਰ੍ਹਾਂ ਚੰਡੀਗੜ੍ਹ ਦੇ ਤਿੰਨ ਮੋਨੀਟਰਿੰਗ ਪੁਆਇੰਟਾਂ ਦੇ ਉੱਤੇ AQI ਰਿਹਾ। ਸੈਕਟਰ 22 ਦੇ ਵਿੱਚ 142, ਸੈਕਟਰ 25 'ਚ 152, ਸੈਕਟਰ 53 ਦੇ ਵਿੱਚ 126 ਦਰਜ ਕੀਤਾ ਗਿਆ। ਜੇਕਰ ਗੱਲ ਮੀਂਹ ਦੀ ਕਰੀਏ, ਪੰਜਾਬ ਦੇ ਵਿੱਚ ਵੱਧ ਰਹੀ ਠੰਡ ਦੇ ਦਰਮਿਆਨ ਵਰਖਾ ਨੂੰ ਲੈ ਕੇ ਅਪਡੇਟ ਸਾਹਮਣੇ ਆਈ ਹੈ। ਮੌਸਮ ਵਿਭਾਗ ਦੇ ਮੁਤਾਬਿਕ ਨਵੰਬਰ ਦੇ ਅਖੀਰ ਜਾਂ ਦਸੰਬਰ ਦੀ ਸ਼ੁਰੂਆਤ ਦੇ ਵਿੱਚ ਪੰਜਾਬ ਦੇ ਵਿੱਚ ਹਲਕਾ ਮੀਂਹ ਪੈ ਸਕਦਾ। ਵਰਖਾ ਹੋਣ ਦੇ ਬਾਅਦ ਰਾਜ ਦੇ ਵਿੱਚ AQI ਦੇ ਵਿੱਚ ਸੁਧਾਰ ਦੇਖਣ ਨੂੰ ਮਿਲ ਸਕਦਾ ਹੈ। Bureau report, live Punjabi TV.
Live Punjabi TV website ਤੇ ਪੂਰਾ ਮਹੀਨਾ ਮਸ਼ਹੂਰੀ ਸਿਰਫ 10,000 ਰੁਪਏ ਦੇ ਵਿੱਚ। ਵੈਬਸਾਈਟ ਤੇ ਹਰੇਕ ਖਬਰ ਤੇ ਵਿਗਿਆਪਨ ਸਿਰਫ 15,000 ਮਹੀਨਾ। ਸ਼ਰਤਾਂ ਲਾਗੂ। ਸੰਪਰਕ ਕਰੋ 96531 96532।